ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable society registered ਬਰਨਾਲੇ ਤੋਂ ਜੀ। ਅੱਜ 8 ਤਰੀਕ ਆ, 9ਵਾਂ ਮਹੀਨਾ 2025 ਦੀ ਇਹ ਵੀਡੀਓ ਆ ਗਈ, ਦਿਨ ਸੋਮਵਾਰ ਆ ਜੀ। ਅੱਜ ਅਸੀਂ ਇੱਥੇ ਕੈਂਪ ਲਾਉਣ ਪਹੁੰਚੇ ਸੀਗੇ, ਪਿੰਡ ਦੇ ਬਾਹਰ ਕੈਂਪ ਲਾਇਆ ਸੀ। ਇਹ ਪਿੰਡ ਸੰਘੇੜਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਠੀਕ ਆ। ਤੇ ਇੱਥੋਂ ਦੇ ਸਾਡੇ ਨਾਲ ਬਲਵਿੰਦਰ ਸਿੰਘ ਜੀ ਸਾਬਕਾ ਸਰਪੰਚ ਖੜੇ ਨੇ ਤੇ ਸਾਡੇ ਭਾਈ ਘਨੱਈਆ ਸੁਸਾਇਟੀ ਦੇ ਮੈਂਬਰ ਬਾਈ ਦਿਨੇਸ਼ ਹਲਵਾਈ ਜੀ ਠੂਲੇਵਾਲ ਤੋਂ ਨੇ। ਤੇ ਇਹ ਬਾਈ ਜੀ ਦਾ ਘਰ, ਬਾਈ ਜੋਗਿੰਦਰ ਸਿੰਘ ਜੀ ਦਾ ਘਰ ਹੈਗਾ। ਤੇ ਇੱਥੋਂ ਅਸੀਂ ਸੰਗਤ ਨੂੰ ਇਹ ਅਪੀਲ ਕਰਨ ਲੱਗੇ ਆਂਗੇ, ਪਿੰਡ ਦੇ ਵਿੱਚੋਂ ਵੀਡੀਓ ਪਾ ਰਹੇ ਆਂਗੇ। ਅਸੀਂ ਇੱਥੇ ਮੈਡੀਕਲ ਕੈਂਪ ਲਾਇਆ ਸੀ ਤੇ ਤੁਹਾਨੂੰ ਪਤਾ ਹੜ੍ਹ ਪੀੜਤਾਂ ਦੀ ਭਾਈ ਘਨੱਈਆ ਸੁਸਾਇਟੀ ਵੱਲੋਂ ਘਰ ਘਰ ਜਾ ਕੇ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ। ਜਾਂ ਇਹ ਪਰਿਵਾਰ ਦੀ ਛੱਤ ਬਿਲਕੁਲ ਆਸੇ-ਪਾਸੇ ਵੀ ਡਿੱਗ ਚੁੱਕੀਆਂ ਨੇ ਤੇ ਅਸੀਂ ਦਾਨੀ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਭਰਾਵੋ, ਤੁਸੀਂ ਰਾਸ਼ਨ ਤੇ ਪੈਸਾ ਲਾਉਣ ਨਾਲੋਂ ਐਦਾਂ ਦੇ ਲੋੜਵੰਦ ਪਰਿਵਾਰਾਂ ਦੀ ਇੱਕੋ ਕਮਰੇ ਦੀ ਛੱਤ ਪਵਾ ਦਿਓ, ਇੱਕੋ ਕਮਰਾ ਪਾ ਦਿਓ। ਤੇ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਕਿਵੇਂ, ਤੁਸੀਂ ਦੇਖੋ ਕਾਨਿਆਂ ਦੀ ਛੱਤ ਆ ਜੀ, ਬਿਲਕੁਲ ਗਰੀਬ ਪਰਿਵਾਰ ਆ। ਬਾਈ ਜੀ, ਬਾਲੇ ਵੀ ਟੁੱਟੇ ਪਏ ਨੇ, ਦੇਖਿਓ, ਆਹ ਦੇਖੋ ਕਿਵੇਂ ਉਂਗਲ ਪੈਂਦੀ ਆ, ਬਾਲੇ ਟੁੱਟੇ ਪਏ ਨੇ। ਤੇ ਸਾਡੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਬਹੁਤ ਧੰਨਵਾਦ ਉਹਨਾਂ ਦਾ, ਵਧੀਆ ਸੇਵਾਵਾਂ ਕਰਦੀਆਂ। ਪਰ ਭਰਾਵੋ, ਤੁਸੀਂ ਰਾਸ਼ਨ ਤੇ ਪੈਸਾ ਲਾਉਣ ਨਾਲੋਂ, ਇਹਨਾਂ ਦੇ ਫਰਿੱਜਾਂ ਮੱਚ ਚੁੱਕੀਆਂ ਨੇ, ਸਮਾਨ ਦੇਖੋ ਤੁਸੀਂ ਕਿਵੇਂ ਖਰਾਬ ਹੋ ਚੁੱਕਿਆ ਹੈਗਾ, ਠੀਕ ਆ। ਇਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਦੇਖੋ, ਕਮਰਿਆਂ ਦੇ ਵਿੱਚ 3-3 ਫੁੱਟ ਪਾਣੀ ਦੀ ਕਿਵੇਂ ਜਲਬ ਚੜ੍ਹੀ ਪਈ ਹੈਗੀ, ਠੀਕ ਆ। ਸਮਾਨ ਇਹਨਾਂ ਦਾ ਟੋਟਲ ਖਰਾਬ ਹੋ ਚੁੱਕਿਆ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨੂੰ ਇਹਨਾਂ ਵਾਸਤੇ ਕੱਪੜਿਆਂ ਦੀ ਲੋੜ ਆ ਗਈ, ਜੋ ਵੀ ਜ਼ਰੂਰੀ ਵਸਤੂਆਂ ਨੇ ਘਰੇ, ਉਹ ਲੋੜ ਆ ਗਈ। ਤੇ ਅਸੀਂ ਦਾਨੀ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਇਦਾਂ ਦੇ ਜ਼ਰੂਰਤਮੰਦਾਂ ਦੀ ਜ਼ਰੂਰ ਮਦਦ ਕਰੋ। ਬਾਈ ਇੱਥੇ ਸੇਵਾ ਕਰ ਰਿਹਾ ਜੀ, ਜਿਹੜੇ ਕਿਸ਼ਤੀ ਚਲਾਉਂਦੇ ਨੇਗੇ। ਸਰਪੰਚ ਸਾਹਿਬ ਦੱਸੋ।
ਬੇੜਾ ਚਲਾਉਂਦੇ ਨੇ, ਬੇੜੇ ਦੇ ਮਲਾਹ ਨੇ ਇਹ, ਜਿਹੜੇ ਲੋਕਾਂ ਨੂੰ ਦਰਿਆ ਦੇ ਵਿੱਚੋਂ ਅੰਦਰ ਬਾਹਰ ਲੈ ਕੇ ਜਾਂਦੇ ਨੇ, ਕੋਈ ਚੀਜ਼ਾਂ ਦੀ ਲੋੜ ਆ, ਇਹ ਮਲਾਹ ਨੇ।
ਬਾਈ
ਇੱਕ ਬੇੜੇ ਦਾ ਡਰਾਈਵਰ ਕਹਿ ਦਈਏ, ਮਲਾਹ ਕਹਿ ਦਈਏ, ਚੱਪੂ ਨਾਲ ਇਹ ਸਾਰੀ ਦਿਹਾੜੀ ਲੋਕਾਂ ਨੂੰ ਸੇਵਾਵਾਂ ਦਿੰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਰ ਬਹੁਤ ਮਦਦ ਦੀ ਲੋੜ ਹੈ ਇਹਨਾਂ ਨੂੰ। ਇਹ ਮਦਦ ਵਾਲੇ ਪਰਿਵਾਰ ਨੇ, ਇਹਨਾਂ ਨੂੰ ਮਦਦ ਚਾਹੀਦੀ ਹੈ ਭਰਾਵੋ। ਵੀ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰੋ, ਰੱਜਿਆਂ ਨੂੰ ਨਾ ਰਜਾਓ। ਅੱਜ ਅਸੀਂ ਚੀਜ਼ਾਂ ਦੇਖੀਆਂ ਨੇ, ਰਾਸ਼ਨ ਲੈ ਲੈ ਕੇ ਲੋਕ ਜਮ੍ਹਾਂ ਕਰਦੇ ਨੇ। ਅੱਜ ਰਾਸ਼ਨ ਦੀ ਗੱਡੀ ਆਈ, ਉੱਥੇ ਕਲੇਸ਼ ਹੋ ਗਿਆ। ਉਹ ਚੀਜ਼ਾਂ ਦੀ ਕੋਈ ਲੋੜ ਨਹੀਂ।
ਇੱਕ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰੀ ਬੈਠੇ ਨੇ ਜੀ। ਆਹ ਸਾਬਕਾ ਸਰਪੰਚ ਬਲਵਿੰਦਰ ਸਿੰਘ ਜੀ ਖੜੇ ਨੇ ਤੇ ਇਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਣੇ ਆ ਵੀ ਸਰਪੰਚ ਸਾਹਿਬ, ਇੱਥੇ ਜਿਵੇਂ ਇੱਧਰ ਮਾਰਿਓ ਮਾੜਾ ਜਿਹਾ ਕੈਮਰਾ, ਦੇਖੋ ਤੁਸੀਂ ਕਿਵੇਂ ਇਹਨਾਂ ਦੀਆਂ ਕੱਚੀਆਂ ਕੰਧਾਂ ਨੇ। ਇਹ ਬਾਕੀ ਹੀ ਜ਼ਰੂਰਤਮੰਦ ਪਰਿਵਾਰ ਨੇ ਜੀ, ਘਰ ਦੇ ਕਿੰਨੇ ਮਾੜੇ ਹਾਲਾਤ ਨੇਗੇ ਤੇ ਛੱਤਾਂ ਇਹਨਾਂ ਦੀਆਂ ਡਿੱਗ ਚੁੱਕੀਆਂ ਨੇ। ਆਹ ਦੇਖੋ ਤੁਸੀਂ ਕੰਧਾਂ ਕਿਵੇਂ ਡਿੱਗੀਆਂ ਪਈਆਂ ਨੇ, ਕੱਪੜੇ ਇਹਨਾਂ ਦੇ ਖਰਾਬ ਹੋਏ ਪਏ ਨੇ। ਤੇ ਬਾਕੀ ਤੁਸੀਂ ਆਪਣਾ ਸਰਪੰਚ ਸਾਹਿਬ ਨਾਲ ਗੱਲ ਕਰਵਾਉਣੇ ਆ। ਇੱਥੋਂ ਦੇ ਸਾਬਕਾ ਸਰਪੰਚ ਬਲਵਿੰਦਰ ਸਿੰਘ ਜੀ ਨੇ ਤੇ ਕੋਈ ਵੀ ਕਿਸੇ ਨੇ ਵੀ ਮਦਦ ਕਰਨੀ ਆ ਤੁਸੀਂ ਕਿਸੇ ਇੱਥੋਂ ਸੀਮੈਂਟ, ਰੇਤਾ, ਬਜਰੀ, ਇੱਟਾਂ ਇਦਾਂ ਮਦਦ ਕਰ ਸਕਦੇ ਹੋ। ਇੱਥੋਂ ਦੇ 20 ਤੋਂ 25 ਘਰ ਨੇਗੇ ਜਿਨ੍ਹਾਂ ਦੀਆਂ ਸੱਤਾਂ ਮੰਨ ਲਓ ਡਿੱਗ ਚੁੱਕੀਆਂ ਨੇ, ਢਹਿ ਚੁੱਕੀਆਂ ਨੇ, ਜਿਨ੍ਹਾਂ ਨੂੰ ਜ਼ਿਆਦਾ ਸਮਾਨ ਦੀ ਲੋੜ ਆ ਜੀ। ਬਸ ਤੁਸੀਂ ਪਾਣੀ ਨਿਕਲਣ ਤੋਂ ਬਾਅਦ ਇਹ ਪਰਿਵਾਰਾਂ ਦੀ ਡਾਇਰੈਕਟ ਮਦਦ ਕਰ ਸਕਦੇ ਹੋ ਸੀਮੈਂਟ, ਰੇਤਾ, ਬਜਰੀ ਰਾਹੀਂ। ਮੰਨ ਲਓ ਤੁਸੀਂ ਦਾਨੀ ਵੀਰੋ 200 ਗੱਟਾ ਤੁਸੀਂ ਸੀਮੈਂਟ ਦਾ ਲੈ ਆਏ, ਇੱਕ ਟਰੱਕ ਭਰ ਕੇ ਲੈ ਆਏ, ਸੋਨੂੰ ਸਰਪੰਚ ਸਾਹਿਬ ਦੱਸ ਦੇਣਗੇ ਵੀ ਆਹ ਘਰੇ ਦੋ ਗੱਟਿਆਂ ਦੀ ਲੋੜ ਆ, ਆਹ ਘਰੇ 10 ਗੱਟਿਆਂ ਦੀ ਲੋੜ ਆ, ਆਹ ਘਰੇ ਇੱਕ ਗੱਟੇ ਦੀ ਲੋੜ ਆ। ਮੇਰੇ ਦਾਨੀ ਵੀਰਾਂ ਨੂੰ ਅਪੀਲ ਆ ਹੱਥ ਬੰਨ੍ਹ ਕੇ ਵੀ ਬਾਈ ਜੀ ਤੁਸੀਂ ਸਮਾਨ ਦੇ ਰਾਹੀਂ ਮਦਦ ਕਰੋ, ਤੁਹਾਡਾ ਵੀ ਦਾਨ ਬਿਲਕੁਲ ਸਹੀ ਥਾਂ ਤੇ ਲੱਗੇ। ਤੇ ਸਰਪੰਚ ਬਲਵਿੰਦਰ ਸਿੰਘ ਜੀ ਨਾਲ ਗੱਲ ਕਰਾਉਣੇ ਆ ਜੀ। ਸਰਪੰਚ ਸਾਹਿਬ ਕਰੋ।
ਅਸੀਂ ਤਾਂ ਦਾਨੀ ਵੀਰਾਂ ਸੱਜਣਾਂ ਨੂੰ ਇਹੋ ਹੀ ਕਹਿੰਦੇ ਵੀ ਲੋੜਵੰਦ ਸੱਜਣਾਂ ਨੂੰ ਦਿਓ ਸੀਮਿੰਟ, ਸਰੀਆ, ਬਾਲਾ, ਬੱਤਾ। ਆਹ ਵੇਖ ਲਓ ਕੀ ਹਾਲ ਹੋਇਆ ਪਿਆ। ਬਾਈ ਜੀ ਨੇ ਸਾਰੀ ਤੁਹਾਨੂੰ ਸਟੋਰੀ ਦੱਸ ਹੀ ਦਿੱਤੀ। ਜੇ ਲੋੜਵੰਦ ਵਾ ਉਹਨਾਂ ਨੂੰ ਦਿਓ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਹ ਸੌਦਾ ਕਰੀ ਹੁਣ ਤੁਸੀਂ ਬੰਦ ਕਰੋ ਤੇ ਆਹ ਛੱਤਾਂ ਦਾ ਬਹੁਤ ਆ ਗਿਆ, ਰਾਸ਼ਨ ਬੰਦ ਕਰ ਦਿਓ ਤੇ ਛੱਤਾਂ ਦਾ ਤੁਸੀਂ ਕੋਈ ਹੱਲ ਕਰੋ।
ਰਾਸ਼ਨ ਬਹੁਤ ਆ ਗਿਆ ਜੀ, ਰਾਸ਼ਨ ਬੰਦ
ਹੁਣ ਤਾਂ ਇਹਨਾਂ ਦੇ ਘਰ ਬਣਾਉਣ ਦੀ ਲੋੜ ਆ।
ਲੋੜ ਆ ਜੀ, ਲੋੜ ਹੈ।
ਇਹਨਾਂ ਦੇ
ਗਾਂਹ ਸਿਆਲ ਆ ਚੱਲਿਆ, ਇਹਨਾਂ ਦਾ ਕੰਬਲ ਲੀੜਾ ਸਭ ਭਿੱਜ ਚੁੱਕਾ ਜੀ। ਇਹਨਾਂ ਦੀ ਛੱਤ ਪੈ ਗਈ ਤਾਂ ਬਸ ਆਪੇ ਇਹਨਾਂ ਦਾ ਟਾਈਮ ਪਾਸ ਹੋ ਜਾਣਾ ਗੁਜ਼ਾਰਾ। ਹੋਰ ਤਾਂ ਰਾਸ਼ਨ ਤਾਂ ਆਪ ਕਮਾ ਕੇ ਵੀ ਲੈ ਆਉਣਗੇ, ਪਰ ਛੱਤ ਦੀ ਬਹੁਤ ਲੋੜ ਆ।
ਕਿਰਤੀ ਪਰਿਵਾਰ ਨੇ, ਕੰਮ ਕਰਨ ਵਾਲੇ ਪਰਿਵਾਰ ਨੇ, ਦਿਹਾੜੀ ਜੋਤੇ ਵਾਲੇ ਬੰਦੇ ਨੇ। ਚੁੱਲ੍ਹਾ ਤਾਂ ਇਹ ਮਿਹਨਤ ਕਰਕੇ ਵੀ ਚਲਾ ਲੈਣਗੇ।
ਚਲਾ ਲੈਣਗੇ।
ਅੱਜ ਇਹਨਾਂ ਨੂੰ ਛੱਤਾਂ ਦੀ ਲੋੜ ਆ, ਕੰਬਲਾਂ ਦੀ ਲੋੜ ਆ, ਕੱਪੜੇ ਦੀ ਲੋੜ ਹੈ, ਜੋ ਇਹਨਾਂ ਦਾ ਸਾਰਾ ਗਲ ਚੁੱਕਿਆ ਭਰਾਵੋ। ਨੰਬਰ ਵੀਰਾ ਪਰਮਜੀਤ ਮੰਮਾ ਪ੍ਰਧਾਨ ਸਾਡਾ ਚੈਰੀਟੇਬਲ ਟਰਸਟ ਦਾ ਬੋਲ ਰਿਹਾ, ਭਾਈ ਘਨੱਈਆ ਦਾ।
ਅਸੀਂ Bhai Ghanaiya ਲੋਕ ਸੇਵਾ ਸੁਸਾਇਟੀ ਬਰਨਾਲੇ ਤੋਂ, ਸਾਡਾ ਨੰਬਰ 98034 10387। ਕਿਸੇ ਵੀ ਭਰਾ ਨੇ ਕੋਈ ਮਦਦ ਕਰਨੀ ਆ, ਠੀਕ ਆ, ਸਾਨੂੰ ਫੋਨ ਕਰਕੇ ਸਾਡੇ ਨਾਲ ਰਾਬਤਾ ਕਰਕੇ ਤੇ ਇੱਥੋਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਮੰਨ ਲਓ 30-40 ਪਰਿਵਾਰ ਨੇ, ਉਹਨਾਂ ਦੀ ਤੁਸੀਂ ਸਮਾਨ ਦੇ ਰਾਹੀਂ ਮਦਦ ਕਰ ਸਕਦੇ ਹੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੋਕਾਂ ਦੇ ਜਿਹੜੇ ਇਹ ਪਰਿਵਾਰ ਨੇ ਜੀ, ਇਹਨਾਂ ਦਾ ਸਮਾਨ ਦੇਖੋ ਕਿਵੇਂ ਸੱਤਾਂ ਤੇ ਪਿਆ ਗਾ, ਪੇਟੀਆਂ, ਕਣਕ ਵਾਲੇ ਢੋਲ, ਹੋਰ ਮੰਜੇ, ਬਿਸਤਰੇ, ਜਿਹੜਾ ਬਚ ਸਕਦਾ ਸੀ, ਕਿਉਂਕਿ ਪਾਣੀ ਦੋਸਤੋ ਇੱਕੇ ਲਖਤ ਆਇਆ, ਯਾਨੀ ਕਿ ਦਰਿਆ ਦੇ ਪਿੰਡ ਨੇ ਇਹ, ਇੱਕੇ ਲਖਤ ਸੱਲ ਮਾਰੀ ਤੇ ਇੱਕੇ ਲਖਤ ਪਾਣੀ ਘਰਾਂ 'ਚ ਵੜ ਗਿਆ। ਇਹਨਾਂ ਨੇ ਤਾਂ ਆਪਦੇ ਬੱਚਿਆਂ ਸਮੇਤ ਆਪਦੀ ਜਾਨ ਮਸਾਂ ਬਚਾਈ ਆ, ਸਮਾਨ ਚੱਕਣ ਦਾ ਇਹਨਾਂ ਕੋਲੇ ਕੋਈ ਮੌਕਾ ਨਹੀਂ ਸੀ ਜੀ। ਧੰਨਵਾਦ।